ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ 'ਚ ਤੁਹਾਡੀ ਕਚਹਿਰੀ 'ਚ ਹਾਜ਼ਰ। ਅੱਜ ਅਸੀਂ ਆਏ ਹਾਂ ਸਰਹਿੰਦ ਸਟੇਸ਼ਨ 'ਤੇ ਤੇ ਇੱਥੋਂ ਟਿਕਟ ਲੈਣੀ ਆ ਅੰਮ੍ਰਿਤਸਰ ਸਾਹਿਬ ਦੀ। ਸਤਿ ਸ਼੍ਰੀ ਅਕਾਲ ਸਰ, ਅੰਮ੍ਰਿਤਸਰ ਨੂੰ ਕਿਹੜੀ ਆ ਰਹੀ ਹੈ ਜੀ ਟ੍ਰੇਨ? ਤੇ ਉਹ ਟਿਕਟ ਦਾ ਤਾਂ ਹੀ ਕੋਈ ਚੱਕਰ, ਜਿਹੜੀ ਮਰਜ਼ੀ ਪੈ ਜਾਓ ਜੀ। ਹਾਂਜੀ, कितना टिकट जी उसका? कितना टिकट है? 95 वाला दे दो एक।
100 रुपये खुले तो दो आप।
खुले अंकल है नहीं।
यही तो हालात है। 500 के नोट 50 का टिकट ले तो कोई 30 का टिकट ले तो कोई 100 का टिकट ले, लेकिन 500 से नीचे तो होगा ही।
क्या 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 नहीं, मेरे पास तो जी होते हैं, मैं दे देता हूँ।
वहाँ से जी हमारे पास खुले हैं, टिकट मिलेगा 500 रुपये पड़ा है।
अभी है। हाँ जी, अभी है नहीं ना, मजबूरी है। मेरे पास होते तो मैं दे देता।
इतना मजबूरी सहेंगे हम लोग, क्या करेंगे?
मेरे को वहाँ से भी खुला नहीं ना मिला, वो पूरे दे दिए उन्होंने।
इतने भर गए नोट 500 के, लेकिन 100 के नोट नहीं आ रहा है। क्या करें, हम लोग भी मजबूर है।
हाँ जी, मजबूरी तो है, सबकी मजबूरी है। हाँ जी, हाँ जी, समझते हैं आपकी मजबूरी, समझते हैं हम। मैं आपकी मजबूरी समझता हूँ।
लो 5 रुपये खुले तो दे दो।
50 जी देता हूँ, 5 रुपये दे देता हूँ जी।
5 रुपये, 5 रुपये।
ਇੱਕ ਮਿੰਟ, ਆ ਜਾ ਪੁੱਤ, ਆ ਜਾ। ਦੇਖੋ ਜੀ, 5 ਰੁਪਏ ਖੁੱਲ੍ਹੇ ਮੰਗ ਲਏ ਇਹਨਾਂ ਨੇ। 5 ਰੁਪਏ ਖੁੱਲ੍ਹੇ ਦੇਖਦਾ ਹੁਣ।
और लग जाएगा इसमें, कोई फायदा नहीं है।
नहीं, लुधियाना जाना है ना?
लुधियाने का ही दिया हूँ मैंने।
तो ये गाड़ी अभी कौन सा आ रहा है?
शहीद आएगी ना, शहीद में जाना है।
कै बजे आएगा?
आएगा, दोनों आगे पीछे है।
अच्छा।
ਆ ਲਓ ਸਰ, 5 ਰੁਪਏ ਜੀ। ਧੰਨਵਾਦ ਜੀ। ਦੇਖੋ ਜੀ, ਸਵਾਰੀਆਂ ਬੈਠੀਆਂ ਨੇ ਤੇ ਸਟੇਸ਼ਨ 'ਤੇ। ਟਿਕਟ ਲੈ ਲਈ ਆਪਾਂ। ਦੇਖੋ, ਸਟੇਸ਼ਨ 'ਤੇ ਸਵਾਰੀਆਂ ਬੈਠੀਆਂ, ਟਿਕਟ ਆਪਾਂ ਲੈ ਲਈ। ਆਹ ਦੇਖੋ, ਆਹ ਟਿਕਟ ਆ ਆਪਣੀ ਸਰਹਿੰਦ ਤੋਂ ਅੰਮ੍ਰਿਤਸਰ। ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ, ਜਾਂਦੇ ਹਾਂ ਜਿੱਥੇ ਟ੍ਰੇਨ ਮਿਲਣੀ ਆ, ਜਿੱਥੇ ਟ੍ਰੇਨ ਮਿਲਣੀ ਆ ਉੱਥੇ ਜਾਂਦੇ ਹਾਂ ਹੁਣ।
ਟ੍ਰੇਨ ਮਿਲਣੀ ਆ ਜਿੱਥੇ, ਉੱਥੇ ਜਾਵਾਂਗੇ। ਆਹ ਦੇਖੋ, ਹੁਣ ਇੱਧਰੋਂ ਟਿਕਟ ਲੈ ਕੇ, ਇੱਧਰੋਂ ਟਿਕਟ ਲੈ ਕੇ ਆਪਾਂ, ਉਹ ਦੇਖੋ ਇੱਧਰ ਚੱਲ ਪਏ ਹੁਣ। ਆਹ ਦੇਖੋ ਇੱਧਰ। ਸਤਿ ਸ਼੍ਰੀ ਅਕਾਲ ਮੈਮ। ਆਪਣੇ ਜੀ ਕਿੰਨੇ 'ਤੇ ਆਊ ਜੀ ਹੁਣ ਅੰਮ੍ਰਿਤਸਰ ਨੂੰ ਟ੍ਰੇਨ ਜੀ? 1:30 ਵਜੇ ਜੀ। ਅਤੇ ਕਿੱਧਰਲੇ ਪਾਸੇ ਮਿਲੂ ਜੀ, ਪਰਲੇ ਪਾਸੇ?
ਇੱਕ ਨੰਬਰ 'ਤੇ ਆਏਗੀ, ਪਰਲੇ ਪਾਸੇ, ਪਰਲੇ ਪਾਸੇ 2 ਨੰਬਰ ਹੈ।
ਠੀਕ ਆ ਜੀ, ਇਸ ਨੰਬਰ 'ਤੇ ਆਊਗੀ। ਧੰਨਵਾਦ ਜੀ। ਵੀਰ ਜੀ, ਵਾਸ਼ਰੂਮ ਕਿੱਧਰ ਨੇ ਜੀ ਇੱਥੇ? ਹੁਣ ਆਪਾਂ ਚੱਲਦੇ ਹਾਂ ਵਾਸ਼ਰੂਮ। ਆਹ ਦੇਖੋ, ਸਵਾਰੀ ਓ ਸਵਾਰੀ ਖੜ੍ਹੀ ਆ। ਵਾਸ਼ਰੂਮ ਚੱਲਦੇ ਹਾਂ। ਦੇਖੋ, ਵਾਸ਼ਰੂਮ ਇੱਧਰ ਨੇ, ਬਾਥਰੂਮ। ਮਿਲਦੇ ਹਾਂ ਜੀ ਅਗਲੇ ਬਲੌਗ 'ਚ।